40 ਕਿਲੋ ਵਾਲੀ ਲੈਣੀ ਆ, ਉਹ ਅੱਜ ਆ ਕੇ ਚੋ ਕੇ ਲਿਜਾ ਸਕਦਾ, ਕਿਉਂਕਿ ਇੱਕ ਗੱਲ ਕਹਿਣੀ ਹੁੰਦੀ ਆ, ਇੱਕ ਕਰਨੀ ਹੁੰਦੀ ਆ।
ਲੈ ਵੀ ਹਾਂ, ਦੇਖੋ ਲੈ ਇਹਦੀ ਤੋਰ ਤੂਰ ਵੀ।
ਇਹ ਬੱਚੀ ਤਾਂ 20 ਕਿਲੋ ਬੋਲੀ ਤੋਂ ਸਟਾਰਟ ਹੋਈ ਆ।
ਅੱਛਾ,
ਹਾਂਜੀ, ਝੋਟੀ 18 ਤੋਂ 20 ਕਿਲੋ ਵਾਲੀ ਆ, ਇਹਦੇ ਨਾਲ ਝੋਟੀ 14-15 ਕਿਲੋ ਵਾਲੀ ਆ।
ਹਾਂ ਹਾਂ, ਇਹ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆ ਗਈ।
ਉਦੋਂ ਅੱਗੇ
ਤੇ ਪ੍ਰਦੀਪ ਇਹਦਾ ਤੋਰ ਦੇ
ਇਹਦਾ ਬਈ ਵੱਖਰੀ ਜੀ ਲੁੱਕ ਆ, ਇਹਦਾ ਲੇਵਾ ਪਹਿਲੀ ਵਾਰ ਵੇਖਿਆ ਕਾਲੇ ਲੇਵੇ ਦੀ ਗਾਂ ਆਪਾਂ।
ਕਾਲੇ ਲੇਵੇ ਵਾਲੀ ਗਾਂ ਹਨਾ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵਹਿੜ ਆ ਗਈ ਇਹ।
ਹਾਂ,
ਤੇ ਮੈਂ ਕਹਿੰਦਾ ਯਾਰ ਦਿਨ ਤਾਂ ਖੁੱਲੇ
ਲੇਵਾ ਵੇਖੀ ਬਾਈ ਬਣਾਉਂਦੀ ਇਹ। ਜੇ ਕਿਸੇ ਨੇ ਬਾਈ 4 ਤੋਂ 6 ਗਾਵਾਂ 8 ਗਾਵਾਂ ਤੱਕ ਦਾ ਲਾਟ ਲੈਣਾ ਤਾਂ ਇੱਕ 10 ਦਾ ਲਾਟ ਬਣਾ ਕੇ ਦੇ ਦਾਂਗੇ, 30-30 ਕਿਲੋ ਦੁੱਧ ਵਾਲੀਆਂ ਗਾਈਆਂ।
ਤੀਕ ਤੀਕ। ਆਹ ਦੇਖ ਲਓ ਤੁਸੀਂ, ਜਰਸੀ ਨਸਲ ਦੀ ਗਾਂ ਬਹੁਤ ਸੋਹਣੀ ਹੈ ਮਿੱਤਰੋ। ਤੇ ਰੇ ਗੱਲ
ਦੇਖੋ ਆਪਣੇ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡਦੇ ਵੀ ਗਾਹਕ ਦਾ ਵੀ ਕਿਸੇ ਦਾ ਵੀ ਮਨ ਨਾ ਟੁੱਟੇ। ਚਲੋ ਅੱਗੇ ਸਾਹਾਂ ਵਾਲੀਆਂ ਚੀਜ਼ਾਂ ਨੇ, ਇਹਦੇ ਵਿੱਚ ਕੋਈ ਨਹੀਂ ਵੜਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਪ੍ਰਦੀਪ ਕੋਲੇ ਪਿੰਡ ਲੋਹੇਖੇੜੇ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਘੱਟੋ ਘੱਟ ਵੀ 25 ਤੋਂ 30 ਗਾਵਾਂ ਦਿਖਾਵਾਂਗੇ ਤੇ ਮੋਟੀ ਮੋਟੀ ਝਲਕ ਆਪਾਂ ਨਾ ਤੁਹਾਨੂੰ ਮਾੜੀ ਜੀ ਮੱਝਾਂ ਕੰਨੀ ਵੀ ਮਾਰ ਕੇ ਦਿਖਾਵਾਂਗੇ। ਇੱਧਰਲੇ ਪਾਸੇ ਜਿਹੜੀਆਂ ਗਾਵਾਂ ਤੁਹਾਨੂੰ ਮੈਂ ਦਿਖਾਉਣ ਲੱਗਿਆ, ਸਾਰੀਆਂ ਦੀਆਂ ਸਾਰੀਆਂ ਗਾਵਾਂ ਇਹ ਜਿਹੜੀਆਂ ਹੈਗੀਆਂ ਨਾ ਸੂਈਆਂ ਹੋਈਆਂ ਨੇ। ਜੇ ਇੱਧਰਲੇ ਪਾਸੇ ਇੱਕ ਸ਼ੈੱਡ ਹੋਰ ਬਣਿਆ ਹੋਇਆ, ਇਹਦੇ ਵਿੱਚ ਬਾਈ ਦੀਆਂ ਗਾਵਾਂ ਆ ਗਈਆਂ ਮਿੱਤਰੋ, ਗੱਬਣਾ ਗਾਵਾਂ ਆ ਗਈਆਂ ਇਹ ਸਾਰੀਆਂ। ਇੱਕ ਮੈਂ ਤੁਹਾਨੂੰ ਦੱਸਾਂ ਗੱਲ, ਆਹ ਕੰਮ ਕਿਹਨੇ ਦੇਖਿਆ? ਪਹਿਲੀ ਵਾਰ ਮੈਂ ਤਾਂ ਦੇਖਿਆ ਇਹ ਵੀ ਗਾਂ ਦਾ ਲੇਵਾ ਜਿਹੜਾ ਮੈਂ ਵੱਧ ਤੋਂ ਵੱਧ ਵੀ ਚਿੱਟਾ ਹੁੰਦਾ, ਪਰ ਇਹਦਾ ਲੇਵਾ ਜਿਹੜਾ ਹੈਗਾ ਮਿੱਤਰੋ ਕਾਲਾ ਹੈਗਾ। HF ਨਸਲ ਦੀ ਗਾਂ ਆ ਗਈ, ਬਹੁਤ ਸੋਹਣੀਆਂ ਸੁਨੱਖੀਆਂ। ਜੇ ਕਿਸੇ ਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਹੈ ਨਾ, ਤੇ ਇੱਥੇ ਤੁਸੀਂ ਬਾਈ ਦੇ ਫਾਰਮ ਤੇ ਆਇਓ, ਫਾਰਮ ਤੇ ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਮੈਂ ਇੱਕ ਗੱਲ ਫੇਰ ਕਹਾਂ ਵੀ ਜਿਹੜੀਆਂ ਇੱਥੇ ਗਾਵਾਂ ਨੇ ਚੰਗੇ ਦੁੱਧ ਬਾਦ ਵਾਲੀਆਂ ਗਾਵਾਂ ਆ ਗਈਆਂ। ਐਂਡ ਤੇ ਇੱਕ ਤੁਹਾਨੂੰ ਮੈਂ ਜਰਸੀ ਨਸਲ ਦੀ ਗਾਂ ਇੱਕ ਹੋਰ ਦਿਖਾਊਂਗਾ, ਜਿਹੜੀ ਕਿ ਸੂਣ ਦੇ ਵਿੱਚ ਹਜੇ ਦਿਨ ਬਾਕੀ ਆ। ਇਹ ਵੀ ਘੱਟੋ ਘੱਟ ਵੀ 20 ਕਿਲੋ ਵਾਲੀ ਜਰਸੀ ਗਾਂ ਆ ਗਈ। ਆਓ ਕਰਾਂਗੇ ਬਾਈ ਨਾਲ ਗੱਲਬਾਤ ਤੇ ਸਾਰੀਆਂ ਗਾਵਾਂ ਦੀ ਜਾਣਕਾਰੀ ਲੈ ਕੇ ਦੇਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾਮ ਦੱਸ ਦਿਓ ਤੇ ਲੋਕੇਸ਼ਨ ਆਪਣੀ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ।
ਠੀਕ ਹੈ ਪ੍ਰਦੀਪ, ਜਿਵੇਂ ਆਪਾਂ ਅੱਜ ਪਹਿਲਾਂ ਲਾਈਵ ਵੀ ਕੀਤਾ ਹਨਾ, ਤੇ ਅੱਜ ਆਪਣੇ ਕੋਲ ਘੱਟੋ ਘੱਟ ਵੀ 28 29 ਗਾਵਾਂ ਨੇ।
ਹਾਂ ਬਾਈ ਹਾਂ, 28 ਜਾਨਵਰ ਆ ਬਾਈ।
ਤੇ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਫਿਰ।
ਮੇਨ ਗੱਲ ਇਹ ਆ ਬਾਈ, ਆਪਣੇ ਕੋਲੇ ਫਾਰਮ ਤੇ ਹਰ ਤਰ੍ਹਾਂ ਦੀ ਤਾਂ ਗਾਂ ਹੁੰਦੀ ਆ। ਸਭ ਤੋਂ ਵੱਡੀ ਗੱਲ ਕ੍ਰਾਸ ਨਸਲ ਵਾਲੀ ਹਰ ਤਰ੍ਹਾਂ ਦੀ ਗਾਂ ਹੁੰਦੀ ਆ।
ਠੀਕ ਹੈ, ਹਾਂ
ਤੇ ਰੇਟ ਆਪਣੇ ਕੋਲੇ ਬਾਈ ਜੀ 90-95 ਹਜ਼ਾਰ ਤੋਂ ਸਟਾਰਟ ਹੋ ਜਾਂਦੀ ਆ, ਤੇ ਅੱਗੇ ਜਿੱਦਾਂ ਦੀ ਵੀਰ ਕੋਈ ਗਾਂ ਤੇ ਹੱਥ ਰੱਖੋ ਉਦਾਂ ਦਾ ਰੇਟ।
ਉੱਥੇ ਜਦੋਂ ਕੋਈ ਬੰਦਾ ਇੱਥੇ ਪਹੁੰਚੂਗਾ ਮੈਨੂੰ ਐਂ ਲੱਗਦਾ ਖਾਲੀ ਨਹੀਂ ਜਾਂਦਾ।
ਹਾਂਜੀ ਹਾਂ ਬਾਈ, ਨਹੀਂ ਖਾਲੀ ਬਾਈ, 20-25 ਜਾਨਵਰ ਤਾਂ ਰੂਟੀਨ 'ਚ ਹੀ ਹੁੰਦੇ।
ਠੀਕ ਆ। ਅੱਛਾ, ਜਿਵੇਂ ਇਹ ਗਾਂ ਆ ਗਈ ਤੇਰੀ ਦੂਜਾ ਸੂਆ।
ਦੂਜਾ ਸੂਆ ਬਾਈ, ਆਪਾਂ ਕੋਈ ਵੀ ਵੀਰ ਲਊਗਾ 25 ਕਿਲੋ ਦੁੱਧ ਮੰਨ ਕੇ ਚਾਹੇ ਇਹਨੂੰ ਪਰਚੇਜ ਕਰ ਲੈ, ਦੁੱਧ ਤਾਂ ਜ਼ਿਆਦਾ ਦੇਊਗੀ।
ਠੀਕ ਹੈ,
ਕਹਿਣ ਦਾ ਮਤਲਬ ਇਹ ਹੁੰਦਾ ਬਾਈ, ਦੁੱਧ ਦੇਖ ਦੇਣਾ ਬਰੀਡ ਨੇ।
ਹਾਂ
ਪਰ ਜਿਹੜੇ ਅੱਜ ਕੱਲ੍ਹ ਤਾਂ ਚਲੋ ਸਾਰੇ ਭਰਾ ਸਿਆਣੇ ਹੋ ਗਏ, ਅੱਗੇ ਤਾਂ ਕਹਿ ਦਿੰਦੇ ਅਗਲਾ ਕਹਿੰਦਾ ਫਲਾਨੇ ਨੇ 1.5 ਲੱਖ ਮੰਗ ਲਿਆ, ਹੁਣ ਤਾਂ 2-2 ਲੱਖ ਤੋਂ 2.5-2.5 ਲੱਖ ਦੀ ਗਾਂ ਹੋਈ ਪਈ ਆ, ਮੱਝਾਂ 4-4 5-5 ਲੱਖ ਤੇ ਬਾਗੀਆਂ ਮੰਨ ਲਓ।
ਸਹੀ ਗੱਲ ਹੈ।
ਹਾਂ ਬਾਈ, ਤੋਰ ਦੇ ਬਾਈ, ਤੋਰ ਪੁੱਤ।
ਤੇ ਇਹਨੂੰ ਆਪਾਂ ਤੋਰ ਕੇ ਦਿਖਾਈਏ ਫਿਰ। ਲੈ ਵੀ ਤੋਰ ਕੇ ਰਮ ਲੈ ਵੀ ਆਹ ਤੁਹਾਨੂੰ ਮੈਂ ਗਾਂ ਨਾ ਇੱਕ ਤੋਰ ਕੇ ਦਿਖਾਉਣ ਲੱਗਿਆਗਾ। ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਇਹ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆ ਗਈ। ਤੇ ਪ੍ਰਦੀਪ ਇਹਦਾ ਦੁੱਧ ਜੇ ਗੱਲ ਕਰੀਏ ਆਪਾਂ ਖੁੱਲਾ।
ਖੁੱਲਾ ਦੁੱਧ 25-26 ਕਿਲੋ ਜਮਾਂ ਜੈਨੂਅਨ।
ਠੀਕ ਹੈ। ਅੱਛਾ, ਆਪਾਂ ਰੇਟ ਦੀ ਗੱਲਬਾਤ ਕਰੀਏ ਜੇ।
ਰੇਟ ਬਾਈ ਕੱਲੀ ਵੱਛੀ ਸਵਾ ਦੀ ਦੇ ਦਾਂਗੇ। ਜੇ ਕਿਸੇ ਨੇ ਬਾਈ 4 ਤੋਂ 6 ਗਾਵਾਂ 8 ਗਾਵਾਂ ਤੱਕ ਦਾ ਲਾਟ ਲੈਣਾ ਤਾਂ ਇੱਕ 10 ਦਾ ਲਾਟ ਬਣਾ ਕੇ ਦੇ ਦਾਂਗੇ, 30-30 ਕਿਲੋ ਦੁੱਧ ਵਾਲੀਆਂ ਗਾਈਆਂ।
30 30 ਕਿਲੋ।
ਹਾਂਜੀ
ਠੀਕ ਹੈ, ਜਿਵੇਂ ਅੱਗੇ ਆ ਗਈਆਂ ਗਾਵਾਂ।
ਹਾਂਜੀ ਵੀਰੇ, ਅੱਗੇ ਇਹ ਵਹਿੜ ਆ ਗਈ ਬਾਈ ਜੀ, 1,15,000 ਰੁਪਏ ਦੀ ਵਹਿੜ ਦੇ ਦਿਆਂਗੇ।
ਠੀਕ ਹੈ ਜੀ।
ਬਹੁਤ ਪਿਆਰੀ ਵਹਿੜ ਆ, ਕਿਉਂਕਿ ਮਾਲ ਜ਼ਿਆਦਾ ਆਪਾਂ ਖੜੀਆਂ ਜ਼ਿਆਦਾ ਦਿਖਾ ਦਾਂਗੇ ਤੇ ਵਧੀਆ ਵਹਿੜਾਂ ਨੇ।
ਹਾਂ,
ਇੱਕ ਵਾਰ ਚਲੋ ਵੀਡੀਓ ਦਾ ਬਾਈ ਇੱਕ ਹਿੰਟ ਦੇਣ ਹੁੰਦਾ ਹਨਾ ਵੀ ਅੱਗੇ ਚਲੋ ਤਸੱਲੀ ਹਰੇਕ ਵੀਰ ਨੇ ਆ ਕੇ ਕਰਨੀ ਹੁੰਦੀ ਆ ਫਾਰਮ ਤੇ।
ਸਹੀ ਗੱਲ ਹੈ, ਸਹੀ ਗੱਲ ਹੈ,
ਤੇ ਚਲੋ ਹੁਣ ਆਪਣਾ ਵਪਾਰ ਲੈਣ ਦਾ ਕੰਮ ਆ, ਆਪਾਂ ਨੂੰ ਵੀ 19-20 ਸਾਲ ਹੋ ਗਏ, ਹਰੇਕ ਭਰਾ ਜਾਣਦਾ ਹੀ ਆ।
ਸਹੀ ਗੱਲ ਹੈ।
ਦੇਖੋ ਆਪਣੇ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡਦੇ ਵੀ ਗਾਹਕ ਦਾ ਵੀ ਕਿਸੇ ਦਾ ਵੀ ਮਨ ਨਾ ਟੁੱਟੇ। ਚਲੋ ਅੱਗੇ ਸਾਹਾਂ ਵਾਲੀਆਂ ਚੀਜ਼ਾਂ ਨੇ, ਇਹਦੇ ਵਿੱਚ ਕੋਈ ਨਹੀਂ ਵੜਿਆ ਬਾਈ।
ਪਤਾ ਨਹੀਂ, ਸਹੀ ਗੱਲ,
ਹਾਂ, ਇਹ ਬੈਡ ਵੀ ਬਹੁਤ ਚੰਗੀ ਆ ਬਾਈ ਤੇ ਇਹ ਆਪਾਂ ਇੱਕ 15 ਦੀ ਦੇ ਦਾਂਗੇ ਬਾਈ। ਅੱਗੇ ਜਿਹੜੀ ਵੱਛੀ ਆ ਬਾਈ ਜੀ, ਇਹ 30 ਤੋਂ ਬਾਹਰ ਦੁੱਧ ਦੇ ਦੂ, ਇਹ ਦੇ ਦਾਂਗੇ 1.25 ਲੱਖ ਰੁਪਏ ਦੀ ਆਪਾਂ।
ਠੀਕ ਹੈ, ਸਵਾ ਦੀ।
ਹਾਂਜੀ,
ਤੇ ਅੱਛਾ ਪ੍ਰਦੀਪ, ਜਿਵੇਂ ਆਪਣਾ 6 ਦਾ ਪੁੱਠਾ ਬਣਾਇਆ ਸੀਗਾ,
6 6 4 ਗਾਵਾਂ ਦਾ ਵੀ ਦੇ ਦਾਂਗੇ, 6 ਦਾ ਵੀ ਦੇ ਦਾਂਗੇ, 8 ਦਾ ਵੀ ਦੇ ਦਾਂਗੇ।
ਠੀਕ ਹੈ, 8 ਦਾ ਵੀ ਦੇ ਦਾਂਗੇ। ਠੀਕ ਹੈ, ਇੱਕ ਯਾਰ
ਜੇ ਮੰਨ ਕੇ ਕੋਈ ਦੋ ਗਾਵਾਂ ਜਾਂਦੀਆਂ ਨੇ 50 ਕਿਲੋਮੀਟਰ ਤੋਂ 200 ਕਿਲੋਮੀਟਰ ਤੱਕ, ਜਿਹੜੇ ਆਪਣੇ ਰੇਟ ਦੱਸੇ ਹੋਏ ਨੇ ਉਹਦੇ ਵਿੱਚ ਪਹੁੰਚ ਹੋਊਗੀ, ਨਾ ਕਿ ਕਈ ਵਾਰ ਅਗਲਾ ਆ ਕੇ ਪਹਿਲਾਂ 2-2000 ਊਂ ਘਟਾ ਲੇ, ਤਿੰਨ ਤਿੰਨ ਮੁੜ ਕੇ ਕਹਿੰਦੇ ਪਹੁੰਚ, ਉਹ ਚ ਨਹੀਂ ਹੋਣੀ।
ਅੱਛਾ ਉਹ ਚ ਨਹੀਂ ਹੋਣੀ।
ਹਾਂ,
ਅੱਛਾ ਗਾਂ ਆ ਇਹਦੀ ਵੱਖਰੀ ਜੀ ਇੱਕ ਗੱਲ ਹੋਰ ਦੇ,
ਇਹਦਾ ਬਈ ਵੱਖਰੀ ਜੀ ਲੁੱਕ ਹੈ ਇਹਦਾ, ਲੇਵਾ ਪਹਿਲੀ ਵਾਰ ਵੇਖਿਆ ਕਾਲੇ ਲੇਵੇ ਦੀ ਗਾਂ ਆਪਾਂ।
ਕਾਲੇ ਲੇਵੇ ਵਾਲੀ ਗਾਂ ਹਨਾ, ਠੀਕ ਹੈ ਨਾ ਗੱਲ।
ਹਾਂ, ਚਲ ਆਇਆ ਬਾਈ, ਕਾਲਾ ਤੇਲ ਲਾਉਣ ਦੀ ਲੋੜ ਨਹੀਂ, ਜਿਵੇਂ ਵਿੱਚ ਵੀਰ ਨਜ਼ਰ ਦਾ ਮੰਨ।
ਤੇ ਇਹਦਾ ਠੀਕ ਹੈ,
ਇਹ ਵੀ ਬਾਈ 30 ਕਿਲੋ ਤੋਂ ਬਾਹਰ ਵਾਲੀ ਵੈੜ ਆ।
30 ਕਿਲੋ ਤੋਂ ਪਰ।
ਇਹ ਬੈਡ ਵੀ ਬਾਈ ਆਪਾਂ ਇੱਕ 15 ਦੀ ਦੇ ਦਾਂਗੇ।
ਓਕੇ ਓਕੇ, ਠੀਕ ਹੈ,
ਅੱਗੇ ਗਊ ਆ ਵੀਰੇ, 6 ਦੰਦ ਆ, ਦੁੱਧ ਨੇ ਦਿੱਤਾ ਹੋਇਆ 34-35 ਕਿਲੋ।
ਠੀਕ ਹੈ,
ਇਹ ਬੈਡ ਬਾਈ ਜੇ ਆਪਾਂ ਅੱਜ ਵਾਲਾ ਜਿਹੜਾ ਰੇਟ ਆ 1.35 ਦੀ ਬੈਡ ਆਪਾਂ ਦੇ ਦਾਂਗੇ।
ਠੀਕ ਹੈ। ਇਹ ਮੈਕਸੀਮਮ ਦੁੱਧ ਇਹਦਾ
ਦੁੱਧ 35 ਕਿਲੋ ਤੋਂ 30 ਪਲੱਸ ਮੰਨ ਕੇ ਲੈ ਲੈ। ਬਾਕੀ ਹੋਰ ਆ ਬਾਈ, ਜਿੰਨੀ ਆਪਾਂ ਵੀਡੀਓ ਬਣਾਉਣੇ ਆਪਣੇ ਰੇਟ ਵੀਡੀਓ ਦੇ ਵਿੱਚ ਹੁੰਦੇ ਨੇ, ਨਾ ਕਿ ਇਹ ਨਹੀਂ ਵੀ ਆਪਾਂ ਫੋਨ ਤੇ ਕਰਾਂਗੇ, ਕਿਉਂਕਿ ਦੇਖ ਵੀਰੇ ਹਰੇਕ ਵੀਰ ਸਿਆਣਾ ਅੱਜ ਦੇ ਟਾਈਮ 'ਚ, ਸਭ ਨੂੰ ਪਤਾ ਵੀ ਜਾਨਵਰਾਂ ਦੇ ਰੇਟ ਕਿੱਥੇ ਤੱਕ ਪਹੁੰਚੇ ਪਏ ਨੇ।
ਫੋਨ ਤੇ ਕਰਾਂਗੇ। ਸਹੀ ਗੱਲ ਹੈ,
ਕਿਉਂਕਿ ਜਿਹੜੇ ਵੀਰ ਨੂੰ ਇਹ ਹੁੰਦਾ ਵੀ ਆਪਾਂ ਫੋਨ ਤੇ ਰੇਟ ਜ਼ਿਆਦਾ ਮੰਗਣਾ, ਆਪਣੀ ਵੀਰੇ ਕੱਲੀ ਕੱਲੀ ਗਾਂ ਦਾ ਰੇਟ ਵੀਡੀਓ 'ਚ ਮਿਲੂ, ਇਹ ਨਹੀਂ ਜਿਹੜਾ ਮੰਗ ਲੈ ਵੀ ਕੋਲੇ ਆਏ ਤੋਂ ਵਧੂਗਾ।
ਸਹੀ। ਜਿਵੇਂ ਆਹ ਤੇਰੀ ਇੱਕ ਜਿਹੜੀ ਗਾਂ ਨਾ, ਮੈਨੂੰ ਐਂ ਲੱਗਦਾ ਇਹ ਫੁੱਲ ਬਰੀਡ ਵਾਲੀ ਗਾਂ ਲੱਗਦੀ
ਬਹੁਤ ਸਾਰੀਆਂ ਬਰੀਡ 'ਚ ਆ ਗਈਆਂ ਬਾਈ, ਉਧਰ ਹੈਗੀਆਂ ਨੇ ਦੋ ਤਿੰਨ ਜਿਹੜੀਆਂ ਕ੍ਰਾਸ ਨੇ।
ਹਨਾ। ਇਹਦਾ ਮੂੰਹ ਆ ਵੀ ਬੜਾ ਤਿੱਖਾ ਯਾਰ, ਕਿ ਨਹੀਂ?
ਹਾਂ ਹਾਂ, ਵਧੀਆ ਬਾਈ ਜਮਾ।
ਇਹਦਾ ਸੂਆ ਦੂਜਾ।
ਹਾਂ, ਦੂਜਾ ਬਾਈ
ਇਹ ਗਾਂ ਆਪਾਂ ਤੋਰ ਕੇ ਦਿਖਾ ਦਈਏ ਫਿਰ, ਲੈ ਤੋਰੀ ਕਰਾਂ ਮਿੱਤਰਾ।
ਥੋੜਾ ਗਾ ਦਿਖਾ ਦਿਓ, ਕੱਚੀ ਕੱਚੀ ਆ ਬਸ ਜਿਹੜੀ ਹੈਗੀ ਆ, ਇਹ ਹਫਤਾ ਲੈ ਜੂਗੀ।
ਕਿੰਨੇ ਕੁ ਦਿਨ ਲੈ ਜੂਗੀ ਇਹ? ਹਫਤਾ। ਮੈਨੂੰ ਐਂ ਦੱਸ ਵੀ ਇਹ ਮੈਕਸੀਮਮ ਦੁੱਧ ਵੀਰੇ 30 ਤੋਂ ਬਾਅਦ।
ਔਰ ਦੁੱਧ ਬਾਈ 30 ਤੋਂ ਬਾਹਰ ਦੇ ਦੂਗੀ। ਆ ਦੇਖ ਜਮਾ ਹਲ ਦਾ ਬਾਹਲੀ ਕੱਚੀ, ਬਹੁਤ ਵਧੀਆ।
ਠੀਕ ਆ ਯਾਰ, ਫਿਟਿੰਗ ਫੁਟਿੰਗ ਹੀ ਬੜੀ ਆ ਲੇਵੇ ਦੀ।
ਹਾਂ, ਹੌਲੀ ਤੋਰੀ ਪਤਾ
ਲੈ ਵੀ ਆਹ ਤੁਸੀਂ ਨਾ ਬਹਿੜ ਦਾ ਰੰਗ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਬਹਿੜ ਆ ਗਈ ਇਹ। ਤੇ ਮੈਂ ਕਹਿੰਦਾ ਯਾਰ ਦਿਨ ਤਾਂ ਖੁੱਲੇ ਲੈ ਜੂ ਦੱਸ ਤਾਂ, ਕਿ ਨਹੀਂ ਪ੍ਰਦੀਪ?
ਲੇਵਾ ਵੇਖੀ ਬਾਈ ਬਣਾਉਂਦੀ ਇਹ। ਹਾਂ, 10 ਦਿਨ ਲੈ ਜੂ ਵੀਰੇ, ਹਫਤਾ ਦਾ ਖੁੱਲੇ ਲੈ ਜੂ।
ਹਾਂ ਠੀਕ ਆ। ਇਹ ਪ੍ਰਦੀਪ ਇਹਦਾ ਕੀ ਰੇਟ ਰਹੂ ਬਈ?
ਰੇਟ 1.30 ਦੀ ਬੈਠ ਦੇ ਦਾਂਗੇ ਬਾਈ ਆਪਾਂ।
1.30 ਦੀ।
ਹਾਂਜੀ
ਠੀਕ ਆ। ਮੈਨੂੰ ਐਂ ਲੱਗਦਾ ਜੇ ਕਿਤੇ ਇਹੀ ਡੂਢ 2 ਮਹੀਨੇ ਪਹਿਲਾਂ ਹੁੰਦੀ।
ਬਾਈ, ਜਿੱਦਣ ਇਹ ਤਿਆਰ ਹੋ ਗਈ ਨਾ ਉਦਣ ਤੇ ਇਹ 1.5 ਲੱਖ ਵੀ ਥੋੜਾ ਇਹਦਾ ਦੇਖ।
ਹਾਂ ਅੱਛਾ ਪ੍ਰਦੀਪ ਅੱਗੇ ਵੀਰੇ
ਅੱਗੇ ਬਾਈ ਜੀ ਇਹ ਵਾਲੀ ਵੈੜ ਡੈਨਮਾਰਕ ਦੇ ਸੀਮਨ ਦੀ, ਇਹ ਆਪਾਂ ਦੇ ਦਾਂਗੇ ਬਾਈ 1,05,000 ਦੀ।
5 ਦੀ। ਠੀਕ ਆ,
ਕਹਿਣਾ ਮੈਂ ਹੋਰ ਬਾਈ, ਜਿਹੜੀ ਗਾਂ ਦਾ ਰਿਕਾਰਡ ਮਿਲੂ ਉਹਦਾ ਤਾਂ ਦੇ ਦਾਂਗੇ, ਪਰ ਆਪਣੇ ਕੋਲੋਂ ਕੋਈ ਨਹੀਂ ਬਣਾਉਂਦਾ।
ਠੀਕ ਆ, ਸਹੀ ਗੱਲ।
ਹਾਂ, ਇਹ ਬੈਡ ਵੀ ਬਾਈ 1,05,000 ਦੀ ਦੇ ਦਾਂਗੇ, ਬਹੁਤ ਵਧੀਆ ਬੈਡ ਆ, ਨਸਲ ਜਾਤ ਵਾਲੀ।
ਅੱਗੇ ਵੀਰੇ 5 ਦੀ। ਠੀਕ ਆ।
ਅੱਗੇ ਵੀਰ?
ਤੇ ਅੱਗੇ ਵੱਛੀ ਬਾਈ ਜੀ ਇਹ ਦੇ ਦਾਂਗੇ 1,40,000 ਦੀ, ਚਾਰ ਦੰਦ, ਪਹਿਲਾ ਸੂਆ।
ਅੱਛਾ, ਇਹ ਚਾਰ ਦੰਦ ਆ ਗਈ।
ਹਾਂਜੀ, ਤੋਰੀ ਨੂੰ ਇਹ।
ਤੋਰੀ। ਇਹਦਾ ਮੈਕਸਿਮਮ ਦੁੱਧ ਵੀਰੇ?
30 ਤੋਂ ਪਲੱਸ ਬਾਈ।
30 ਤੋਂ ਪਲੱਸ।
ਸਾਰੇ ਟੋਟਲ ਜਾਨਵਰ 30 ਤੋਂ ਪਲੱਸ ਵਾਲੀ ਨੇ ਬਾਈ। ਬਾਕੀ ਵੱਡੀ ਗੱਲ ਬਾਈ ਕੇਅਰ ਤੇ ਹੁੰਦੀ ਆ। ਗਾਂ ਚਾਹੇ 50 ਕਿਲੋ ਲੈ ਲਓ ਜੀ, ਕੇਅਰ ਨਹੀਂ ਦੁੱਧ ਲੈ ਸਕਦਾ ਬੰਦਾ।
ਸਹੀ ਗੱਲ ਆ। ਨਹੀਂ, ਮੈਂ ਕਹਿੰਦਾ ਵੀ ਆਹਾ ਵਹਿੜ ਦਾ ਕੱਦ ਕਾਠ ਦੇਖੋ।
ਸਰੀਰ ਢਾਂਚਾ ਦੇਖ ਬਾਈ ਕਿੱਦਾਂ।
ਪਹਿਲਾ ਸੂਆ ਨਾ ਬਾਈ?
ਹਾਂਜੀ ਹਾਂਜੀ।
ਲੈ ਆ ਦੇਖੀ, ਲੈ ਤੋਰ ਤੂਰ ਦੇਖੋ, ਬੜੀ ਸੋਹਣੀ ਸੁਨੱਖੀ ਵਹਿੜ ਆ। ਥੱਲੋਂ ਲੇਵਾ ਯਾਰ ਹਜੇ ਹੋਰ ਬਣਾਊ ਪ੍ਰਦੀਪ।
ਹਾਂ ਬਹੁਤ ਬਾਈ, ਸਾਰੀਆਂ ਫਿੱਟ ਅੱਡਰ ਦੀਆਂ ਵਹਿੜਾਂ ਨੇ।
ਇਹ ਆ ਦੇਖੋ ਤੁਸੀਂ, ਮੂੰਹ ਦੀ ਵੀ ਬੜੀ ਸੁਨੱਖੀ ਆ। ਅੱਛਾ ਪ੍ਰਦੀਪ ਵੀਰੇ, ਅਗਲੀ ਵਹਿੜ ਆ ਗਈ ਜਿਹੜੀ ਆਪਣੀ ਆਹ।
ਇਹ ਬਾਈ ਜੀ ਦੇ ਦਾਂਗੇ ਆਪਾਂ 1.20 ਦੀ ਵੈੜ।
1.20 ਦੀ।
30 ਤੋਂ ਬਾਹਰ ਦੁੱਧ ਇਹ ਨਹੀਂ ਦੇਣਾ। ਇਹ 15 ਕੁ ਦਿਨਾਂ ਦੀ ਨਰਮ ਆ।
ਠੀਕ ਹੈ, ਠੀਕ ਆ। ਅੱਗੇ ਵੀਰੇ?
ਤੇ ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਨੇ ਦੁੱਧ 30 ਤੋਂ ਬਾਹਰ ਦਿੱਤਾ ਹੋਇਆ, 34 35।
ਠੀਕ ਹੈ,
ਕੱਚੀ ਕੱਚੀ ਹੈ, ਜੇ ਕੋਈ ਲੈ ਗਿਆ ਵੀਰ ਜਿੱਦਣ ਤਿਆਰ ਹੋਊਗੀ 1.5 ਲੱਖ ਰੁਪਏ ਦਾ ਸਮਾਨ ਆ।
ਓਕੇ।
ਪਰ ਅੱਜ ਬਾਈ ਆਪਾਂ 1.17 ਦੀ ਦੇ ਦਾਂਗੇ।
ਹੁਣ ਆਪਾਂ 1.17 ਦੀ।
ਹਾਂਜੀ।
ਵੈਰੀ ਗੁੱਡ ਯਾਰ।
ਅੱਗੇ ਜਿਹੜੀ ਇਹ ਵਾਲੀ, ਇਹ ਵੀ 1.5 ਦੀ ਦੇ ਦਾਂਗੇ ਜੀ।
1.5 ਦੀ।
ਹਾਂਜੀ,
ਅੱਛਾ ਪ੍ਰਦੀਪ, ਜਿਵੇਂ ਇਹ ਵੀ ਤੇਰੀਆਂ ਦੋ ਗਾਵਾਂ ਗਰਮੀਆਂ ਦਾ ਤੋਹਫਾ ਹੀ ਆ ਗਈਆਂ। ਇੱਕ ਮੈਨੂੰ ਆਹ ਬਹਿਣ ਨਾ ਯਾਰ ਤੇਰੀ ਤੋਰ ਕੇ ਦਿਖਾ।
ਬਹੁਤ ਵਧੀਆ ਕੰਮ ਬਾਈ। ਇਹ ਦੂਜਾ ਸੂਆ ਬਾਈ, 6 ਦੰਦ ਆ, 20-22 ਕਿਲੋ ਦੁੱਧ ਦਿੱਤਾ ਹੋਇਆ।
ਅੱਛਾ
ਬਹੁਤ ਵਧੀਆ ਜਰਸੀ, ਪਹਿਲਾਂ ਮੁੱਲ ਬਾਹਲਾ ਕਰੀ ਗਿਆ ਵੀਰ ਜੀ ਤੋਂ ਲਈ ਆ ਫਾਰਮ ਚੋਂ, ਫਾਰਮ ਦੀ ਵਹਿੜ ਆ ਇਹ।
ਅੱਛਾ, ਠੀਕ ਹੈ,
ਤੇ ਇਹਦਾ ਵਾਜਬ ਰੇਟ ਬਾਈ 87,000 ਰਹਿਣਾ ਅੱਜ ਵਾਲਾ, ਜਦੋਂ ਤਿਆਰ ਹੋਊਗੀ ਉਦੋਂ ਹੋਊਗੀ।
87,000। ਹਾਂ ਲਓ ਵੀ
ਲੈਣ ਦੇਣ ਵਾਲਾ ਰੇਟ ਚ ਘਟਾਉਣ ਵਧਾਉਣ ਨਹੀਂ।
ਆਹ ਦੇਖ ਲਓ ਤੁਸੀਂ, ਜਰਸੀ ਨਸਲ ਦੀ ਗਾਂ ਬਹੁਤ ਸੋਹਣੀ ਹੈ ਮਿੱਤਰੋ, ਤੇ ਰੇਟ ਵੀ ਇਹਦਾ ਜਮਾ ਫਿਕਸ ਆ ਗਿਆ। ਅੱਛਾ ਪ੍ਰਦੀਪ ਅੱਗੇ?
ਅੱਗੇ ਬੌਲੇ ਚੋਂ ਖਾਲੀ ਆ ਵੀਰੇ।
ਅੱਛਾ, ਇਹ ਸੂਈ ਹੈਗੀ?
ਹਾਂ, ਸੂਈ ਸਵਾਈ ਬੌਲੇ ਚੋਂ ਖਾਲੀ ਆ।
ਠੀਕ ਆ, 1.13 ਦੀ।
ਇਹ ਦੇ ਦਾਂਗੇ 1.13 ਦੀ ਗਊ।
ਅੱਗੇ ਯਾਰ?
ਅੱਗੇ ਮਿਕਸ ਬਰੀਡ ਚ ਆ ਗਈ ਬਾਈ, ਸਾਹੀਵਾਲ ਦਾ ਕਰਾਸ ਆ ਗਈ।
ਠੀਕ ਹੈ, ਸਾਹੀਵਾਲ ਦਾ ਕ੍ਰਾਸ, ਸੂਈ ਹੋਈ ਹੈ ਨਾ?
ਹਾਂ, ਸੂਈ ਸਵਾਈ ਬਾਈ, ਹੁਣ 14-15 ਕਿਲੋ ਬੋਲੀ ਆ।
ਹਾਂ,
ਇਹਦਾ ਵੀ ਲੈਣ ਦੇਣ ਵਾਲਾ ਰੇਟ ਜਿਹੜਾ ਬਾਜ ਬਾਜ ਵਾਲਾ 85,000 ਜੀ।
85,000।
ਅੱਗੇ ਵੀਰ ਵਿੱਚ ਕਹਿੰਦੇ ਨੇ ਆਪਾਂ ਤਿਆਰ ਦੁੱਧ ਦੀ ਲੈਣੀ ਆ, ਤੇ ਇਹਦੇ ਥੱਲੇ ਬਾਈ ਜੀ 17-18 ਕਿਲੋ ਇੱਕ ਟਾਈਮ ਦੀ ਜਮਾ ਰੈਡੀ ਦੁੱਧ ਆ।
ਯਾਰ ਆਹ ਬਹਿੜ ਤੇਰੀ। ਠੀਕ ਆ,
36 ਮੰਨ ਕੇ 36-37 ਕਿਲੋ ਦੁੱਧ, 34 ਕਿਲੋ ਮੰਨ ਲਓ ਬਸ ਸਿੱਧਾ ਹਿਸਾਬ।
36 37। ਯਾਰ ਪ੍ਰਦੀਪ ਖੋਲੀ ਕਰਾਂ ਆਪਾਂ ਤੋੜ ਕੇ ਦਿਖਾਈਏ।
ਤੋਰ ਦੇ ਤੀਜਾ ਵੀਰੇ।
ਇਹਦਾ ਸੂਆ ਪ੍ਰਦੀਪ? ਤੀਜਾ ਸੂਆ।
ਹਾਂਜੀ,
ਲੈ ਵੀ ਆਹ ਵਹਿੜ ਦਾ ਯਾਰ ਕੱਦ ਕਾਠ ਹੀ ਬਾਹਲਾ ਹੈਗਾ।
ਢਾਂਚਾ ਵੇਖ ਬਾਈ, ਜਦੋਂ ਨਾ ਇਹ ਖੁਰਨ ਲੱਗ ਗਈ ਹੋਰ ਆ, ਬੜਾ ਸੋਹਣਾ ਸਰੀਰ ਬਣਾ ਜਾਣਾ ਇਹਨੇ।
ਹੈਂ, ਠੀਕ ਹੈ। ਲੈ ਵੀ ਆਹ ਵਹਿੜ ਤੁਸੀਂ ਦੇਖੋਗੇ ਨਾ ਜਦੋਂ,
ਜਿਹੜੇ ਵੀਰ ਕਹਿੰਦੇ ਨੇ ਆਪਾਂ 40 ਕਿਲੋ ਵਾਲੀ ਲੈਣੀ ਆ, ਉਹ ਅੱਜ ਆ ਕੇ ਚੋ ਕੇ ਲਿਜਾ ਸਕਦਾ, ਕਿਉਂਕਿ ਇੱਕ ਗੱਲ ਕਹਿਣੀ ਹੁੰਦੀ ਆ, ਇੱਕ ਕਰਨੀ ਹੁੰਦੀ ਆ।
ਲੈ ਵੀ ਹਾਂ, ਆਹ 40 ਕਿਲੋ ਵਾਲੀ ਵਹਿੜ ਜਾਂਦੀ ਆ, ਠੀਕ ਹੈ ਨਾ, ਚੈੱਕ ਕਰ ਲਓ। ਲਿਆ ਵੀ ਠੀਕ ਆ ਪ੍ਰਦੀਪ। ਅੱਗੇ ਯਾਰ ਮੈਨੂੰ ਆਹ ਦੱਸ।
ਅੱਗੇ ਦੋ ਜਰਸੀਆਂ ਨੇ ਬਾਈ ਜੀ, ਤਾਜ਼ੀਆਂ ਸੂਈਆਂ, ਬੋਲੇ ਚੋਂ ਖਾਲੀ ਨੇ।
ਹਾਂ
ਤੇ ਇਹ ਤਾਂ ਬੋਲੇ ਚੋਂ ਖਾਲੀ ਹੋ ਕੇ 16 ਸਟਾਰਟ ਆ ਤੀਜੇ ਦਿਨ, ਇਹ 20 ਤੋਂ ਸਟਾਰਟ ਆ।
ਹਾਂ, ਠੀਕ ਹੈ।
ਉਹਦਾ 1.25 ਲੱਖ ਰੁਪਇਆ ਲੈਣ ਦੇਣਾ ਜੀ, ਇਹਦਾ ਮੰਨ ਕੇ ਹੈਗਾ ਜੀ 1.5 ਲੱਖ ਰੁਪਇਆ ਜੀ।
ਅੱਛਾ, ਡੇਢ ਦੀ।
ਹਾਂਜੀ, ਤੋਰ ਬਾਈ, ਇਹ ਤੋਰ
ਠੀਕ ਆ। ਆਹ ਤੋਰ ਕੇ ਦਿਖਾਏਂਗਾ ਇਹਨਾਂ ਚੋਂ ਇੱਕ ਤੋਰ ਦੇ ਕਰਾਂ। ਲੈ ਵੀ ਇਹਦਾ ਯਾਰ ਕੱਦ ਕਾਠ ਵੀ ਬਹੁਤ ਆ। ਅੱਛਾ ਇੱਕ ਗੱਲ ਹੋਰ ਆ ਪ੍ਰਦੀਪ, ਲਾਈਵ ਦੇ ਵਿੱਚ ਆਪਾਂ ਇਹਨਾਂ ਦੀ ਡਿਟੇਲ ਵੀ ਦੱਸੀ
ਸਾਰਾ ਬਾਈ ਜਿਹੜਾ ਰਿਕਾਰਡ ਇਹਨਾਂ ਦਾ ਲਿਖਤੀ ਰੂਪ ਚ ਹੈਗਾ ਉਹ ਆਪਾਂ ਦੇ ਦੇ।
ਦੇ ਦਾਂਗੇ। ਲੈ ਵੀ ਆਹ ਜਰਸੀ ਨਸਲ ਦੀ ਗਾਂ ਤੁਸੀਂ ਚੈੱਕ ਕਰ ਲਓ, ਵਜਨ ਵਜੂਦ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ।
ਜੇਰ ਵਗੈਰਾ ਵੀਰੇ ਓਕੇ ਰਿਪੋਰਟ ਆ ਜਮਾ ਡਨ।
ਇਹ ਆ ਦੇਖੋ, ਲੈ ਇਹਦੀ ਤੋਰ ਤੂਰ ਵੀ।
ਇਹ ਬੱਚੀ ਤਾਂ 20 ਕਿਲੋ ਬੋਲੀ ਤੋਂ ਸਟਾਰਟ ਹੋਈ ਆ।
ਅੱਛਾ, 25 ਤੋਂ 30 ਕਿਲੋ ਦੁੱਧ ਖੁੱਲਾ ਪਾ ਦੂ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਅੱਗੇ ਆ ਜਾ ਕਰ। ਅੱਛਾ, ਇਹਦਾ ਤਾਂ ਰੇਟ ਵੀ ਵਾਜਬ ਆ ਗਿਆ ਯਾਰ।
ਇਹਦਾ ਰੇਟ ਜਮਾ ਬਾਜ ਬਾਜ ਵਾਲਾ 97,000 ਰੁਪਏ, 30 ਕਿਲੋ ਤੋਂ ਬਾਹਰ ਦੁੱਧ ਦੂ। ਨਾੜਾਂ ਨੂੜਾਂ ਕਰਮ ਵਾਲੀ ਤੇ ਬਹੁਤ ਸੋਹਣੀਆਂ ਲੱਗੀਆਂ।
ਲੈ ਆ ਦੇਖੀ, ਲੈ ਲੇਵਾ ਦੇਖੋ ਤੁਸੀਂ ਇਹ। ਅੱਛਾ
ਰੇਟ ਬਾਈ ਆਪਣੇ ਜਮਾ ਵਾਜਬ ਹੁੰਦੇ ਆ ਜਾਨਵਰ ਦੇ ਹਿਸਾਬ ਨਾਲ, ਜਿੱਦਾਂ ਦਾ ਜਾਨਵਰ ਆ ਉਦਾਂ ਦੀ ਰੇਟ ਆ।
ਠੀਕ ਹੈ,
ਅੱਗੇ ਪਹਿਲਾ ਸੂਆ ਦੋਂਦੀ ਵੱਛੀ ਆ, 24-25 ਕਿਲੋ ਦੁੱਧ ਦੇ ਦੂਗੀ ਇਹ।
ਦੋਂਦੀ ਵੱਛੀ, ਇਹਦੇ ਮਗਰ ਵੱਛੀ ਸੀ ਹਨਾ, ਇਹਦੇ ਮਗਰ ਵੀ ਵੱਛੀ ਹੈਗੀ।
ਹਾਂ ਵੱਛੀ ਵੀਰੇ। ਹਾਂਜੀ, ਇਹ ਵੱਛੀ ਦੇ ਦਾਂਗੇ 1.17 ਦੀ ਜੀ।
1.17 ਦੀ।
ਇਹ ਵਹਿੜਾਂ ਬਾਈ ਜੀ ਆ ਗਈਆਂ, ਦੇਖੋ, 1, 2, 3, 4, 5।
ਹਾਂ।
ਇਹ ਪੰਜੇ ਵਹਿੜਾਂ ਜੇ ਕੋਈ ਇਕੱਠੀਆਂ ਲੈਣੀਆਂ ਜਾਂ ਚਾਰ ਲੈਣੀਆਂ ਜਾਂ ਦੋ ਦੋ ਲੈਣੀਆਂ ਤਾਂ 92,000 ਦਾ ਭਾਅ ਦੇ ਦਾਂਗੇ।
92,000 ਦਾ। ਕਿਹੜੀ ਕਿਹੜੀ ਆ?
ਇੱਕ 30 ਕਿਲੋ ਤੋਂ ਬਾਹਰ ਦੁੱਧ ਦੇਣਾ।
ਇੱਕ। ਹਾਂ।
ਉਹ ਵੀ 25 ਤੋਂ ਬਾਹਰ, ਇਹ 25-25 ਕਿਲੋ ਦੁੱਧ ਦੇ ਦੇਣਗੀਆਂ।
25-25।
ਇਹਨਾਂ ਦਾ ਜੇ ਦੋ ਜੋਟਾ ਕਿਸੇ ਨੇ ਲੈਣਾ, 92 92 ਦੇ ਦੇ ਦਾਂਗੇ।
ਹਾਂ।
ਕਿਸੇ ਨੇ ਜੇ ਚਾਰ ਇਕੱਠੀਆਂ ਲੈਣੀ ਤਾਂ ਚਾਰਾਂ ਦੀ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਵੈਰੀ ਗੁੱਡ, ਠੀਕ ਆ। ਅੱਗੇ ਆਹ ਆ ਗਈਆਂ ਚਾਰ ਗਾਵਾਂ।
ਇਹ ਦਿਖਾ ਦਿਓ, 1, 2, 3, 4।
ਚਾਰ, ਅੱਗੇ ਤਿੰਨ ਰਹਿ ਗਈਆਂ ਆਪਣੀਆਂ।
ਅੱਗੇ ਜਿਹੜੀ ਇਹ ਗਊ ਹੈ ਬਾਈ ਜੀ, ਇਹਦੇ ਥੱਲੇ ਹੁਣ 24-25 ਕਿਲੋ ਦੁੱਧ ਤਿਆਰ ਹੈ ਜੀ।
24-25 ਕਿਲੋ।
ਹਾਂਜੀ।
ਠੀਕ ਆ। ਤੇ ਇਹਦਾ ਸੂਆ ਦੂਜਾ ਕਿ ਪਹਿਲਾ?
ਇਹਦਾ ਦੂਜਾ ਜੀ।
ਦੂਜਾ। ਜਿਹੜੀ ਆ ਵੱਛੀ ਹੈ ਮਗਰ ਇਹਦੇ?
ਇਹ ਬਾਈ ਜੀ ਦੇ ਦਾਂਗੇ ਇੱਕ 22 ਦੀ ਗਊ, ਉਹ ਦੇ ਦਾਂਗੇ ਇੱਕ 10 ਦੀ ਗਊ।
ਇੱਕ 10 ਦੀ, ਠੀਕ ਆ। ਇਹਦੇ ਮਗਰ ਵੱਛੀ ਕਿਹੜੇ ਸੀਮਨ ਦੀ ਆ?
ਰਮਾਡਾ ਦੀ ਹੈ ਜੀ।
ਰਮਾਡਾ ਦੀ।
ਕਹਿਣ ਦਾ ਮਤਲਬ ਬਾਈ ਦੇਖ, ਆਪਣੇ ਕੋਲ ਜਦੋਂ ਮਰਜ਼ੀ ਕੋਈ ਰੂਟੀਨ 'ਚ ਜਾਨਵਰ ਆਪਣੇ ਕੋਲ ਹੁੰਦਾ, ਹੁੰਦੀ ਕਰੀਮ ਹੀ ਆ। ਵੀ ਇੱਕ ਨੰਬਰ ਤੋਂ ਲੈ ਕੇ ਲਾਸਟ ਤੱਕ ਇੱਕ ਇੱਕ ਜਾਨਵਰ ਟੌਪ ਦਾ ਹੋਊਗਾ, ਇਹ ਨਹੀਂ ਹੈਗਾ ਵੀ ਹਲਕਾ ਹੋਊ।
ਠੀਕ ਆ।
ਕ੍ਰਾਸ ਗਾਵਾਂ ਵੀ ਆਪਣੇ ਕੋਲ ਅੰਦਰ ਇੱਕ ਸੂਈ ਖੜੀ ਹੈ, ਮੰਨ ਲਾ ਜਿਵੇਂ ਕ੍ਰਾਸ ਗਾਵਾਂ ਵੀ ਆਪਣੇ ਕੋਲ 20 ਤੋਂ ਬਾਹਰ ਵਾਲੀ ਹੁੰਦੀ।
ਇੱਕ ਪ੍ਰਦੀਪ, ਚਲੋ ਹੁਣ ਆਪਾਂ ਸ਼ਾਰਟ ਦੇ ਵਿੱਚ ਹੀ ਵੀਡੀਓ ਬਣਾਈ ਆ, ਕੋਈ ਬਾਹਲਾ ਨਹੀਂ ਆਪਾਂ ਉਹ ਕੀਤਾ। ਤੇ ਇੱਕ ਮਾੜੀ ਜਿਹੀ ਅੰਦਰ ਝਲਕ ਜਿਹੜੀਆਂ ਮੱਝਾਂ ਕੰਨੀ ਮਰਵਾ ਦੇ।
ਮੱਝਾਂ ਮਰਵਾਇਓ ਜੀ।
ਆ ਜਾ। ਅੱਛਾ ਪ੍ਰਦੀਪ,
ਅੱਗੇ ਜਿਵੇਂ ਕ੍ਰਾਸ ਗਾਂ ਆ ਗਈ ਬਾਈ, ਗਰਮੀਆਂ ਦੇ ਵਿੱਚ 20-22 ਕਿਲੋ ਦੁੱਧ ਕਰਮ ਵਾਲੀ ਜਮਾ ਸੌਖਾ ਦੇਈ ਜਾਊਗੀ।
ਹਾਂ।
ਤੇ ਵਾਜਬ ਰੇਟ 85,000 ਰੁਪਏ ਬਾਈ।
85,000।
ਅੱਗੇ ਵੀਰੇ ਮਈਆਂ ਆਪਣੇ ਕੋਲੇ ਨਾ ਸੱਤ ਝੋਟੀਆਂ, 6-7 ਉਧਰ ਨੇ।
ਹਾਂ।
ਤੇ 4-10 ਝੋਟੀਆਂ ਆਪਣੇ ਕੋਲੇ ਖੜੀਆਂ ਨੇ। ਕੋਈ ਆਪਾਂ ਮੋਟੀ ਡਿਟੇਲ ਦੇਣੇ ਆ ਵੀ ਕੋਈ ਕੱਲੀ ਕੱਲੀ ਨਹੀਂ।
ਹਾਂ।
ਜਿਵੇਂ ਇਹ ਝੋਟੀ 18 ਤੋਂ 20 ਕਿਲੋ ਵਾਲੀ ਆ, ਇਹਦੇ ਨਾਲ ਝੋਟੀ 14-15 ਕਿਲੋ ਵਾਲੀ ਆ।
ਹਾਂ। ਹਾਂ।
ਉਦੋਂ ਅੱਗੇ ਜਿਹੜੀਆਂ ਜਿਵੇਂ ਉਹ ਵੀ ਇਸ ਰੇਟ ਦੀਆਂ ਨੇ।
ਠੀਕ ਹੈ।
ਕਹਿਣ ਦਾ ਮਤਲਬ ਵੀ ਵਧੀਆ ਜੈਨੂਅਨ ਜਾਨਵਰ ਨੇ, ਜਿਹੜਾ ਵੀਰ ਕਿਤੋਂ ਚੱਲ ਕੇ ਉਹਦੀ ਮਿਹਨਤ ਪੱਲੇ ਪਊਗੀ।
ਠੀਕ ਹੈ। ਜਿਵੇਂ ਆਹ ਝੋਟੀ ਆ ਗਈ ਹੈ।
ਇਹ ਥੱਲੇ 12-13 ਕਿਲੋ ਬੌਲੀ ਤਿਆਰ ਆ।
12-13 ਕਿਲੋ ਬੌਲੀ ਤਿਆਰ ਆ।
ਹਾਂਜੀ।
ਠੀਕ ਆ। ਇਹਦਾ ਰੇਟ ਕਿੰਨਾ ਆਪਾਂ?
ਰੇਟ 1,47,000 ਜੀ।
1,47,000। ਠੀਕ ਆ। ਅੱਗੇ ਵਾਲੀ ਝੋਟੀ?
ਇਹਦੇ ਥੱਲੇ 15 ਕਿਲੋ ਤਿਆਰ ਆ ਜੀ।
ਅੱਛਾ, 15।
1,65,000 ਰੁਪਏ ਲੈਣ ਦੇਣਾ।
ਜਿਹੜੀ ਸਿਰੇ ਤੇ ਯਾਰ ਬਾਹਲੀ
ਉਹ ਝੋਟੀ ਦਾ ਵੀਰੇ ਹਲੇ ਹਫਤਾ ਪਿਆਗਾ।
ਹਫਤਾ।
ਕਹਿਣ ਦਾ ਮਤਲਬ ਬਾਈ ਦੇਖੋ, ਇੱਕ ਡਿਟੇਲ ਦੇਣ ਦਾ ਮਕਸਦ ਆਪਣਾ, ਹੁਣ ਮਈਆਂ ਵੀ ਦੇਖੋ ਹਰੇਕ ਵੀਰ ਕੋਲ ਹੁੰਦੀਆਂ ਨੇ, ਆਪਣੇ ਕੋਲੇ ਵੱਖਰੀ ਚੀਜ਼ ਹੀ ਹੋਊਗੀ।
ਠੀਕ ਆ।
ਹੁਣ ਇਹਦਾ ਸਿੰਗ, ਮੂੰਹ, ਮੱਥਾ, ਕਹਿਣ ਦਾ ਮਤਲਬ ਵੀ ਆਪਣਾ ਕੰਮ ਇਦਾਂ ਦਾ ਕਰਦੇ ਆ ਆਪਾਂ, ਨਫਾ ਦੇਖੋ ਆਪ ਵੀ ਅਸੀਂ 2-4 ਹਜ਼ਾਰ ਪਸ਼ੂ ਮਹਿੰਗਾ ਲੈ ਲੈਂਦੇ ਜਦੋਂ ਚੰਗਾ ਪਸ਼ੂ ਆ।
ਠੀਕ ਹੈ।
ਕਿਉਂਕਿ ਆਪਾਂ ਵੀ ਊਂ ਨਹੀਂ ਇਕੱਠਾ ਕਰਦੇ ਫੁੱਟਕਲ ਸੌਦਾ।
ਨਹੀਂ, ਸਹੀ ਗੱਲ ਹੈ।
ਦੇਖੋ ਕਿਤੋਂ ਵੀ ਵੀਰ ਕੋਈ ਚੱਲ ਕੇ ਆਊ ਦੂਰੋਂ, ਬੰਦੇ ਦੀ ਰੂਹ ਖੁਸ਼ ਹੁੰਦੀ ਆ, ਸੌਦਾ ਬਣੇ ਨਾ।
ਪ੍ਰਦੀਪ, ਮੈਂ ਤੈਨੂੰ ਗੱਲ ਦੱਸਾਂ ਇੱਕ?
ਹਾਂਜੀ।
ਵੀ ਅੱਜ ਦੀ ਘੜੀ ਤੇਰੇ ਤੇ ਪ੍ਰਮਾਤਮਾ ਦੀ ਫੁੱਲ ਮਿਹਰ ਆ।
ਬਾਈ ਆਪਾਂ ਕਿਸੇ ਦਾ ਵਿਸ਼ਵਾਸ ਵੀ ਨਹੀਂ ਤੋੜਦੇ।
ਚੜ੍ਹਦੀ ਕਲਾ 'ਚ ਰੱਖੇ।
ਦੇਖੋ ਜੇ ਕੋਈ ਪਸ਼ੂ ਆਪਣੇ ਕੋਲੇ ਗਲਤ ਹੋ ਗਿਆ, ਆਪਾਂ ਦੱਸਦਾ। ਹੁਣ ਸੂੰਜ ਜੇ ਗਾਂ ਖੜੀ ਆ, ਆਪਾਂ ਨੂੰ ਪਤਾ ਉਹ ਖੜੀ ਆ, ਨਿਗਾਹ ਵੀ ਮਰਵਾ ਦੇ ਇੱਥੋਂ ਦੂਰੋਂ।
ਠੀਕ ਹੈ।
ਆਪਾਂ ਦਿੰਦੇ ਨਹੀਂ, ਉਹ ਗਾਂ ਗਲਤ ਆ।
ਅੱਛਾ, ਉਹ
ਖਰਾਬ ਹੋ ਗਈ, ਪਰ ਆਪਾਂ ਦੇਖ ਘਾਟਾ ਪਾ ਕੇ ਵੇਚ ਦਿਆਂਗੇ, ਪਰ ਕਿਸੇ ਭਰਾ ਦਾ ਮਨ ਨਹੀਂ। ਦੇਖੋ ਇਹ ਸਾਹਾਂ ਵਾਲੀ ਚੀਜ਼ ਆ, ਬਾਕੀ ਕੋਈ ਨਫਾ ਨੁਕਸਾਨ ਕਿਸੇ ਦੇ ਘਰੇ ਊਂ ਹੋ ਜਾਓ, ਦੇਖੋ ਕਿਸੇ ਦੇ ਸਾਰੇ ਦੀ ਗੱਲ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਪ੍ਰਦੀਪ, ਲਾਸਟ ਤੇ ਬਾਈ ਇੱਕ ਫੋਨ ਨੰਬਰ ਜ਼ਰੂਰ।
95308 ਜੀ, 01956।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।
ਤੇ ਲਓ ਵੀ ਮਿੱਤਰੋ, ਇਹ ਸੀ ਬਾਈ ਦਾ ਫਾਰਮ। ਫਾਰਮ ਤੇ ਆਇਓ ਤੇ ਤਸੱਲੀ ਤੁਸੀਂ ਕਰਕੇ ਕੋਈ ਵੀ ਜਾਨਵਰ ਖਰੀਦ ਕਰ ਸਕਦੇ ਹੋ। ਬਾਈ ਹੈਗਾ ਬੰਦਾ ਗੁੱਡ।